ਜਿਹਦੇ ਵਿੱਚੋਂ ਦੋ ਪੇਟੀਆਂ ਬਲੰਡਰ ਪੈਡ ਤੇ ਇੱਕ ਸਿਗਨੇਚਰ ਦੀ ਬੋਤਲ ਸ਼ਰਾਬ ਪੇਟੀ ਮਿਲੀ। ਤੇ ਉੱਥੋਂ ਡੇਢ ਸੌ ਦੇ ਕਰੀਬ ਪੇਟੀਆਂ ਬਰਾਮਦ ਹੋਈਆਂ। ਵਿੱਚ ਉਹਦੇ ਵਿੱਚ ਕੁਛ ਵੀਹ ਕੁ ਪੇਟੀਆਂ, ਪੰਜਾਹ ਸੱਤਰ ਕੁ ਪੇਟੀਆਂ ਬੀਅਰ ਦੀਆਂ ਹੋਣਗੀਆਂ, ਬਾਕੀ ਦੂਜੀ ਸ਼ਰਾਬ। ਤੋਂ ਰੋਸ਼ਨ ਲਾਲ, ਨੇੜੇ ਮਾਤਾ ਜੋਜਲ ਮੰਦਿਰ, ਗੁਰੂ ਹਰਸਹਾਏ ਲੋਕਲ ਗੁਰੂ ਹਰਸਹਾਏ ਦਾ ਇਨਸਾਨ ਸੀ, ਜਿਹਦੇ ਵਿੱਚੋਂ ਦੋ ਪੇਟੀਆਂ ਬਲੰਡਰ ਪੈਡ ਤੇ ਇੱਕ ਸਿਗਨੇਚਰ ਦੀ ਬੋਤਲ ਸ਼ਰਾਬ ਪੇਟੀ ਮਿਲੀ। ਉਸ ਤੋਂ ਬਾਅਦ ਉਹਨੂੰ ਪੁੱਛਗਿੱਛ ਤੋਂ ਪਤਾ ਕੀਤਾ ਤਾਂ ਫੋਨ ਚੈੱਕ ਕੀਤਾ ਤਾਂ ਉਹਦੇ ਫੋਨ ਦਾ ਨੰਬਰ ਮਿਲਿਆ। ਉਹ ਫੋਨ ਤੋਂ ਪਤਾ ਲੱਗਾ ਵੀ ਇਹ ਜਨਕ ਰਾਜ ਦਾ ਨੰਬਰ ਆ। ਫਿਰ ਅਸੀਂ ਪੰਜੇ ਕੇ ਤਾੜ ਗਏ, ਉੱਥੇ ਗੋਡਾਊਨ ਚੈੱਕ ਕੀਤਾ, ਈਟੀਓ ਐਕਸਾਈਜ਼ ਦੇ ਬੁਲਾਏ ਆਪਾਂ। ਈਟੀਓ ਸਾਹਿਬ ਦਾ ਨਾਮ ਹੈ ਅ, ਰਜਨੀਸ਼ ਬਤਰਾ ਤੇ ਐਕਸਾਈਜ਼ ਐਕਸਾਈਜ਼ ਇੰਸਪੈਕਟਰ ਗੁਰਪ੍ਰੀਤ ਜੀ, ਉਹ ਵੀ ਮੌਕੇ ਤੇ ਪੁੱਜੇ ਤੇ ਉੱਥੋਂ ਡੇਢ ਸੌ ਦੇ ਕਰੀਬ ਪੇਟੀਆਂ ਬਰਾਮਦ ਹੋਈਆਂ। ਵਿੱਚ ਉਹਦੇ ਵਿੱਚ ਕੁਛ ਵੀਹ ਕੁ ਪੇਟੀਆਂ, ਪੰਜਾਹ ਸੱਤਰ ਕੁ ਪੇਟੀਆਂ ਬੀਅਰ ਦੀਆਂ ਹੋਣਗੀਆਂ, ਬਾਕੀ ਦੂਜੀ ਸ਼ਰਾਬ।
ਜਿੰਨੇ ਜਿੱਥੋਂ ਬਰਾਮਦ ਹੋਈ ਉਹਨੂੰ ਗ੍ਰਿਫਤਾਰ ਕਰ ਲਿਆ ਜੀ?
ਨਹੀਂ, ਉਹ ਭਗੌੜਾ ਸੀ, ਨਹੀਂ ਜੋ ਕਰਾਂਗੇ ਉਹਨਾਂ ਨੂੰ ਬਾਅਦ 'ਚ।
ਪਹਿਲਾਂ ਵੀ ਕੋਈ ਉਹਨਾਂ ਕੋਲ ਫਰੀਦੀ ਸ਼ਰਾਬ ਜੀ ਇਸ ਤੋਂ ਪਹਿਲਾਂ ਵੀ?
ਉਹ ਤੇ ਪਹਿਲਾਂ ਵੀ ਦੋ ਤਿੰਨ ਪਰਚੇ ਹੋਰ ਰੱਖੇ ਆ, ਪਤਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਲੋਕਲ 'ਚ, ਮੈਂ ਤਾਂ ਬਾਹਰੋਂ ਆਇਆ।
ਇਹਦਾ ਮਾਮਲਾ ਦਰਜ ਕਰ ਲਿਆ?
ਐਂ ਕਰਨ ਲੱਗੇ ਜੀ।
ਇਹਦੇ ਕੋਲ ਬੀਅਰ ਦਾ ਲਾਇਸੈਂਸ ਹੈਗਾ ਸੀ ਕੋਈ ਹਾਰਡਵਾਰ?
ਨਹੀਂ ਨਹੀਂ, ਕੋਈ ਲਾਇਸੈਂਸ ਨਹੀਂ ਹੈਗਾ। ਤੂੰ ਉਹਨੇ ਅਪਲਾਈ ਕੀਤਾ ਪਰ ਮਿਲਿਆ ਨਹੀਂ ਅਜੇ।
ਠੀਕ ਹੈ।
ਠੀਕ ਹੈ।